السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ۔ ਸੁਖਬੀਰ ਸਿੰਘ ਬਾਦਲ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ ਤੇ ਇਹ ਹੱਡੀ ਤੋੜਨ ਵਾਲਾ ਕੋਈ ਹੋਰ ਨਹੀਂ ਬਲਕਿ CM Bhagwant Mann ਹੈ। ਆਖਰ ਸਾਰਾ ਮਾਮਲਾ ਕੀ ਹੈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਹੈ। ਕਿਹਨੇ ਤੋੜ ਦਿੱਤੀ ਹੈ? ਪੰਜਾਬ ਦੇ ਭਗਵੰਤ ਮਾਨ ਮੁੱਖ ਮੰਤਰੀ ਨੇ। ਜਿਹੜੀ ਤੁਸੀਂ ਅੱਜ ਖਬਰ ਦੇਖਣ ਜਾ ਰਹੇ ਹੋ, ਬੜੀ ਹੀ ਅਹਿਮ ਹੈ। ਯਾਨੀ ਪੰਜਾਬ ਦੇ ਵਿੱਚ ਬਹੁਤ ਸਾਰੇ ਪੱਤਰਕਾਰ, ਬਹੁਤ ਹੀ ਸਾਰੀਆਂ ਖਬਰਾਂ ਬਣਦੀਆਂ ਨੇ ਔਰ ਦੂਜੇ ਪਾਸੇ ਇੱਕ ਪੱਤਰਕਾਰ ਉਹ ਵੀ ਨੇ ਜਿਹੜੇ ਨਿੱਜੀ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਨੇ, ਪਰ ਉਹ ਪੱਤਰਕਾਰ ਕੌਣ ਹੈ, ਉਹ ਤੁਹਾਡੇ ਨਾਲ ਮੈਂ ਸਾਂਝਾ ਕਰੂੰਗਾ। ਔਰ ਦੂਜੇ ਪਾਸੇ ਇੱਕ ਹੋਰ ਵੱਡੀ ਖਬਰ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਯਾਨੀ ਪੰਜਾਬ ਦੀ ਚੰਡੀਗੜ੍ਹ ਦੀ ਅਦਾਲਤ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਧਮਕੀ ਆਈ ਸੀ, ਇਹਦੇ ਉੱਤੇ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਅੰਦਰ ਇੱਕ ਪਾਸੇ ਸਿਆਸੀ ਧਿਰਾਂ ਦੇ ਵਿੱਚ ਅੱਗ ਮੱਚੀ ਹੋਈ ਹੈ ਔਰ ਜਿਹੜਾ ਪੱਤਰਕਾਰ ਚੱਕਿਆ ਨਾ ਹੁਣ ਸੁਖਬੀਰ ਸਿੰਘ ਬਾਦਲ ਦਾ, ਉਹ ਪੱਤਰਕਾਰ ਕਿਹੜਾ ਔਰ ਕਿਉਂ ਚੱਕਿਆ, ਮਾਮਲਾ ਕੀ ਹੈ ਭਗਵੰਤ ਸਿੰਘ ਮਾਨ ਨੇ, ਕਿਉਂਕਿ ਉਹ ਰੀੜ੍ਹ ਦੀ ਹੱਡੀ ਸੁਖਬੀਰ ਸਿੰਘ ਬਾਦਲ ਦੀ ਸੀ। ਸੁਖਬੀਰ ਸਿੰਘ ਬਾਦਲ ਦੀਆਂ ਇੰਟਰਵਿਊਆਂ ਚੱਲਦੀਆਂ ਸੀ ਉਹਨਾਂ ਦੇ ਚੈਨਲ ਤੇ ਔਰ ਦੂਜੇ ਪਾਸੇ ਮੁੱਖ ਮੰਤਰੀ ਦੀ ਵਿਰੋਧਤਾ 24 ਘੰਟੇ ਉਹਨਾਂ ਦੇ ਚੈਨਲ ਤੇ ਚੱਲਦੀ ਹੈ। ਹੁਣ ਉਹਦਾ ਦੋਸ਼ ਕੀ ਸੀ, ਇਹ ਵੀ ਸੁਣ ਲਓ। ਔਰ ਰੀੜ੍ਹ ਦੀ ਹੱਡੀ ਤਾਂ ਦੇਖੋ ਸੁਖਬੀਰ ਬਾਦਲ ਦੀ ਉਹ ਬਣੀ ਸੀ, ਸੁਖਬੀਰ ਸਿੰਘ ਬਾਦਲ ਨੂੰ ਬਹੁਤ ਵੱਡਾ ਝਟਕਾ ਲੱਗ ਚੁੱਕਿਆ ਹੈ, ਕਿਉਂਕਿ ਜਿਹੜਾ ਇਹ ਪੱਤਰਕਾਰ ਹੈ, ਇਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨਹੀਂ, ਬਲਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਇੱਕ ਬਹੁਤ ਵੱਡੀ ਝੂਠੀ ਖਬਰ ਲਾ ਚੁੱਕਿਆ ਹੈ, ਜਿਹਦੇ ਨਾਲ ਇਹਦੇ ਉੱਤੇ ਹੁਣ ਵੱਡਾ ਐਕਸ਼ਨ ਵੀ ਹੋਣ ਜਾ ਰਿਹਾ, ਕਿਉਂਕਿ ਇਹਨੇ ਝੂਠੀ ਖਬਰ ਲਾਈ ਕਿ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬੂਟਾਂ ਦੀ ਰਾਖੀ ਪੰਜਾਬ ਦੇ ਦੋ ਪੁਲਿਸ ਵਾਲੇ ਕਰਦੇ ਨੇ। ਉਹੀ ਪੁਲਿਸ ਵਾਲੇ ਸਾਹਮਣੇ ਆਉਂਦੇ ਨੇ, ਬਾਅਦ ਦੇ ਵਿੱਚ ਉਹ ਖੁਲਾਸਾ ਕਰਦੇ ਨੇ ਕਿ ਭਾਈ ਅਸੀਂ ਕਿਸੇ ਵੀ ਬੂਟਾਂ ਦੀ ਰਾਖੀ ਸਾਨੂੰ ਨਹੀਂ ਲਾਇਆ, ਨਾ ਸਾਨੂੰ ਮੁੱਖ ਮੰਤਰੀ ਦੇ ਇਹੋ ਜਿਹੇ ਆਰਡਰ ਨੇ ਔਰ ਨਾ ਹੀ ਕਦੇ ਅਸੀਂ ਇਹਨਾਂ ਦੇ ਬੂਟਾਂ ਦੀ ਰਾਖੀ ਕੀਤੀ ਹੈ। ਪਰ ਦੂਜੇ ਪਾਸੇ ਉਹਨਾਂ ਨੇ ਖਬਰ ਲਾ ਕੇ ਪੰਜਾਬ ਦੇ ਅੰਦਰ ਵਾਇਰਲ ਕਰ ਦਿੱਤੀ, ਤਾਂ ਇਹ ਖਬਰ ਪੰਜਾਬ ਦੇ ਮੁੱਖ ਮੰਤਰੀ ਤੱਕ ਜਾਂਦੀ ਹੈ। ਤਾਂ ਸੈਸ਼ਨ ਦੇ ਵਿੱਚੋਂ ਵੀ ਉਹਨਾਂ ਨੇ ਜਿਹੜੀਆਂ ਕਿ ਕੁਝ ਤਸਵੀਰਾਂ ਆਪਣੇ ਚੈਨਲ ਤੇ ਅਪਲੋਡ ਕੀਤੀਆਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਉਸ ਵੀਡੀਓ ਨੂੰ ਭੜਕਾਊ ਵੀਡੀਓ ਬਣਾ ਕੇ ਜਨਤਾ ਦੇ ਵਿੱਚ ਪੇਸ਼ ਕੀਤਾ ਗਿਆ। ਇਹ ਸਾਰੇ ਮਾਮਲੇ ਕਿਹਦੇ ਕਰਕੇ ਉਹ ਪੱਤਰਕਾਰ ਕਰ ਰਿਹਾ? ਮੈਂ ਤੁਹਾਨੂੰ ਉਹਦਾ ਨਾਮ ਵੀ ਦੱਸਦਾ ਕਿ ਪੱਤਰਕਾਰ ਕੌਣ ਹੈ। ਦਰਅਸਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਸਿਰਫ ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਇਹ ਖਬਰ ਲਾਈ ਜਾਂਦੀ ਹੈ, ਹਰ ਰੋਜ਼ ਲਾਈ ਜਾਂਦੀ ਹੈ। ਉੱਥੋਂ ਵੱਡਾ ਮੁਨਾਫਾ ਸੁਖਬੀਰ ਸਿੰਘ ਬਾਦਲ ਤੋਂ ਵੀ ਕਮਾਇਆ ਜਾਂਦਾ ਹੈ। ਇਸ ਗੱਲ ਦੇ ਖੁਲਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਖੁਦ ਦੇ ਚੈਨਲ ਤੇ ਵੀ ਕਈ ਵਾਰ ਕਰ ਚੁੱਕੇ ਨੇ, ਸੋਸ਼ਲ ਮੀਡੀਆ ਦੇ ਉੱਤੇ ਵੀ ਕੀਤਾ ਕਿ ਮੇਰੇ ਖਿਲਾਫ ਬਾਦਲਾਂ ਨੇ ਜਿਹੜੀ ਸਾਜ਼ਿਸ਼ ਰਚੀ ਹੈ, ਉਹ ਦਰਅਸਲ ਦੇ ਵਿੱਚ ਸੱਚ ਹੈ। ਕਿਵੇਂ ਸੱਚ ਹੈ, ਉਹ ਤੁਹਾਨੂੰ ਅਸੀਂ ਵੀ ਸੱਚ ਸਾਬਤ ਕਰਕੇ ਦਿਖਾਵਾਂਗੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬਾਦਲਾਂ ਦਾ ਜਿਹੜਾ ਪੱਤਰਕਾਰ ਹੈ, ਦੋ ਵੱਡੇ ਪੱਤਰਕਾਰ ਨੇ ਜਿਹੜੇ ਪੰਜਾਬ ਦੇ ਅੰਦਰ ਸਾਡੀ ਭੋਲੀ ਭਾਲੀ ਜਨਤਾ ਨੂੰ ਬੜਾ ਵਰਗਲਾਉਣ ਦਾ ਜਿਹੜਾ ਕਿ ਕੰਮ ਸੁਖਬੀਰ ਸਿੰਘ ਬਾਦਲ ਦੇ ਕਰਕੇ ਕਰ ਰਹੇ ਨੇ। ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਵਾਉਣ ਦੀ ਖਾਤਰ ਆਪਣੀ ਵੀ ਜਿਹੜੀ ਕਿ ਛਵੀ ਹੈ, ਉਹ ਜਨਤਾ ਦੇ ਅੰਦਰ ਖਰਾਬ ਕਰ ਰਹੇ ਨੇ। ਇੱਕ ਪਾਸੇ ਉਹ ਆਪਣੇ ਆਪ ਨੂੰ ਨਿਰਪੱਖ ਪੱਤਰਕਾਰ ਵੀ ਕਹਿੰਦੇ ਨੇ। ਇਸ ਪੱਤਰਕਾਰ ਦਾ ਨਾਮ ਹੈ ਜੀ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰ ਸਿੱਧੂ, ਜਿਨ੍ਹਾਂ ਦੇ ਚੈਨਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਆਪਣੇ ਬੰਨੀਓਂ ਯਾਨੀ ਇੱਕ ਕਾਪੀਰਾਈਟ ਮਾਰਿਆ ਗਿਆ, ਇੱਕ ਵੀਡੀਓ ਨੂੰ ਉਹਨਾਂ ਦੀ ਨੂੰ ਉਡਾ ਦਿੱਤਾ ਗਿਆ। ਤਾਂ ਹੁਣ ਇਹਨਾਂ ਨੇ ਆਪਣੇ ਆਫੀਸ਼ੀਅਲ ਜਿਹੜਾ ਚੈਨਲ ਹੈ ਇਹਨਾਂ ਦਾ, ਉਹਦੇ ਉੱਤੇ ਇਹਨਾਂ ਨੇ ਆਪਣੇ ਚੈਨਲ ਤੇ ਵੀਡੀਓ ਪਾਈ ਹੈ। ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਬੜੀ ਮਾੜੀ ਹੈ, ਮਾੜੀਆਂ ਹਰਕਤਾਂ ਕਰ ਰਹੀ ਹੈ। ਕਿਉਂ ਕਰ ਰਹੀ ਹੈ? ਇਹ ਅਸਲ ਦੇ ਵਿੱਚ ਸੱਚਾਈ ਕੀ ਹੈ ਨਾ? ਤੇ ਫਿਰ ਮੁੱਖ ਮੰਤਰੀ ਦੀ ਜਿਹੜੀ ਕਿ ਇੰਟਰਵਿਊ ਉਹ ਕਿਉਂ ਨਹੀਂ ਕਰਦੇ ਬਈ? ਕੀ ਜਾਂਦਾ ਤੁਹਾਡਾ? ਲੋਕਾਂ ਦੇ ਵਿੱਚ ਸੱਚ ਦਿਖਾਉਣ ਦਾ ਜੇਕਰ ਵਾਕਈ ਕੰਮ ਕਰਦੇ ਹੋ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੱਥੇ ਲੱਗੋ। ਜੇਕਰ ਸਰਕਾਰ ਮਾੜੀ ਹੈ ਤਾਂ ਖੁਦ ਉਹਨਾਂ ਤੋਂ ਸਵਾਲ ਪੁੱਛੋ। ਦੂਜੇ ਕੁ ਦਿਨ ਤੁਸੀਂ ਗੱਡੀ ਦੇ ਵਿੱਚ ਜਾ ਕੇ ਬਹਿੰਦੇ ਹੋ Sukhbir Badal ਦੇ ਨਾਲ, ਕੀ ਤੁਹਾਨੂੰ ਲੱਗਦਾ ਕਿ ਜਨਤਾ ਇਹ ਭੋਲੀ ਹੈ ਤੇ ਸਾਨੂੰ ਸਾਡਾ ਪਤਾ ਨਹੀਂ ਲੱਗਦਾ? ਸਾਰਾ ਪਤਾ ਤੁਹਾਡਾ ਲੱਗ ਚੁੱਕਿਆ ਕਿ ਪੰਜਾਬ ਦੇ ਅੰਦਰ ਜਿਹੜੀ ਤੁਸੀਂ ਮੁਹਿੰਮ ਜਿਹੜੀ ਕਿ ਸੁਖਬੀਰ ਸਿੰਘ ਬਾਦਲ ਦੇ ਕਰਕੇ ਚਲਾਈ ਹੈ ਨਾ, ਇਹ ਨਿਰਪੱਖ ਪੂਰੇ ਲੋਕਾਂ ਦੇ ਵਿੱਚ ਆ ਚੁੱਕੀ ਹੈ। ਤੁਸੀਂ ਸਰਕਾਰ ਵਿਰੋਧੀ ਲੋਕ ਹੋ। ਤੁਸੀਂ ਸਰਕਾਰ ਜਦੋਂ ਪੰਜਾਬ ਦੇ ਲੋਕਾਂ ਨੇ ਚੁਣ ਲਈ ਹੈ, ਤੁਸੀਂ ਚਾਰ ਕੁ ਬੰਦੇ ਇਕੱਠੇ ਹੋ ਕੇ ਇਹ ਗੱਲ ਕਿਵੇਂ ਕਹਿ ਦੋਗੇ ਕਿ ਭਾਈ ਮੁੱਖ ਮੰਤਰੀ ਮਾੜਾ? ਪੰਜਾਬ ਦੀ ਜਨਤਾ ਉਹਨਾਂ ਨੂੰ ਅੱਜ ਫੇਰ ਚੁਣੀ ਬੈਠੀ ਹੈ 2027 ਦੇ ਲਈ, ਤੇ ਫੇਰ ਤੁਸੀਂ ਕਹਿੰਦੇ ਅਸੀਂ ਭਾਈ ਮਾੜਾ ਕੀ ਕੀਤਾ, ਸਾਡੇ ਤੇ ਕਾਪੀਰਾਈਟ ਆ ਗਿਆ, ਸਾਡਾ ਚੈਨਲ ਉਡਾ ਦਿੱਤਾ ਜਾਊਗਾ, ਅਸੀਂ ਚੌਥਾ ਪੇਜ ਤਿਆਰ ਕੀਤਾ। ਦੇਖੋ ਮਾਮਲਾ ਪਤਾ ਕੀ ਹੈ, ਸੁਖਬੀਰ ਸਿੰਘ ਬਾਦਲ ਦਾ ਇਹਦੇ ਵਿੱਚ ਕੁਝ ਨਹੀਂ ਜਾਣਾ। ਜਿਹੜੀ ਤੁਹਾਡੀ ਰੋਜੀ ਰੋਟੀ ਲਾ ਲਓ ਜਾਂ ਤੁਹਾਡੀ ਜੇਕਰ ਵਾਕਈ ਨਿਰਪੱਖਤਾ, ਤਾਂ ਫੇਰ ਤੁਸੀਂ ਬਰਾਬਰ ਮੁੱਖ ਮੰਤਰੀ ਦੀ ਇੰਟਰਵਿਊ ਚਲਾਓ ਕਿ ਭਾਈ ਆ ਤੁਸੀਂ ਮਾੜਾ ਕਰ ਰਹੇ ਹੋ, ਦਿਓ ਜਵਾਬ। ਇਹ ਗੱਲ ਮੁੱਖ ਮੰਤਰੀ ਨੇ ਕਹੀ ਹੈ ਕਿ ਮੇਰੀ ਇੰਟਰਵਿਊ ਕਰੋ ਯਾਰ, ਕਮਾਲ ਦੀ ਗੱਲ ਹੈ। ਪਰ ਦੂਜੇ ਪਾਸੇ ਪੰਜਾਬ ਦੇ ਅੰਦਰ ਤੁਸੀਂ ਇੱਕ ਐਸਾ ਮਾਹੌਲ ਸਿਰਜਣ ਦੀ ਕੋਸ਼ਿਸ਼ ਸੁਖਬੀਰ ਸਿੰਘ ਬਾਦਲ ਦੇ ਸਿਰ ਤੇ ਕਰ ਰਹੇ ਹੋ। ਅੱਜ ਉਹਨਾਂ ਦੀ ਸੱਤਾ ਨਹੀਂ ਹੈ, ਫੇਰ ਵੀ ਤੁਸੀਂ ਮੌਜੂਦਾ ਧਿਰਾਂ ਦੇ ਨਾਲ ਪੰਗੇ ਲੈ ਰਹੇ ਹੋ। ਤੁਹਾਨੂੰ ਲੱਗਦਾ ਕਿ ਇਹ ਮਾਮਲੇ ਕੀ ਹੁੰਦੇ ਨੇ? ਮੈਂ ਦੱਸਦਾ ਤੁਹਾਨੂੰ ਹੈ ਕੀ ਹੈ। ਅਕਸਰ ਆਪਾਂ ਫਿਲਮਾਂ ਦੇਖਦੇ ਹਾਂ, ਫਿਲਮਾਂ ਦੇ ਵਿੱਚ ਕੀ ਹੈ, ਵਾਸਤਵ ਫਿਲਮ ਦਾ ਇੱਕ ਕਰੈਕਟਰ ਲੈ ਲਓ, ਸੰਜੇ ਦੱਤ ਨੂੰ ਵੀ ਮੋਹਨ ਜੋਸ਼ੀ ਦੁਆਰਾ ਉਹਦੇ ਵਿੱਚ ਉਹਦਾ ਗੁੰਡੇ ਦਾ ਰੋਲ ਯਾਨੀ ਨੇਤੇ ਦਾ ਰੋਲ ਹੁੰਦਾ, ਤਾਂ ਇੱਧਰਲੇ ਪਾਸੇ ਸੰਜੇ ਦੱਤ ਹੀਰੋ ਹੁੰਦਾ, ਉਹਦੇ ਵਿੱਚ ਉਹਨੂੰ ਯੂਜ਼ ਕੀਤਾ ਜਾਂਦਾ ਸਿਰਫ ਵੋਟਾਂ ਦਾ ਕਰਕੇ। ਇਸੇ ਹੀ ਪ੍ਰਕਾਰ ਜਦੋਂ ਉਹ ਆਪਣਾ ਕੰਮ ਲੈ ਲੈਂਦਾ ਤੇ ਫਿਰ ਸੰਜੇ ਦੱਤ ਦੇ ਉੱਤੇ ਆਪਣਾ ਪਿਸਤੌਲ ਤਾਣ ਦਿੰਦਾ। ਤਾਂ ਹੁਣ ਤੁਸੀਂ ਦੱਸੋ, ਜੇਕਰ ਵਾਕਈ ਤੁਹਾਡੇ ਨਾਲ ਸੁਖਬੀਰ ਸਿੰਘ ਬਾਦਲ ਵਰਗੇ ਨੇਤਾ ਉਹ ਕੰਮ ਕਰਨ ਤੇ ਫਿਰ ਤੁਸੀਂ ਕਿਹੜੀ ਨਿਰਪੱਖਤਾ ਦੇ ਪਾਸੇ ਜਾਓਗੇ? ਮੈਂ ਕਹਿੰਦਾ ਕਿ ਪੰਜਾਬ ਦੀ ਜਨਤਾ ਸੱਚ ਸੁਣਨਾ ਚਾਹੁੰਦੀ ਹੈ, ਤੁਸੀਂ ਦਿਖਾਓ ਸੱਚ।
ਪਰ ਕੱਲੇ ਬਾਦਲਾਂ ਦਾ ਨਹੀਂ, ਬਾਕੀ ਦੇ ਲੋਕਾਂ ਦਾ। ਦੇਖੋ ਹੁਣ ਪਿੱਛੇ ਜਿਹੇ ਜਿਹੜੀਆਂ ਵੋਟਾਂ ਪਈਆਂ ਸਰਬਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਇਹਦੇ ਵਿੱਚ ਤੁਸੀਂ ਕੀ ਕੀਤਾ? ਸਿਰਫ ਪੰਜ ਲਾਈਨਾਂ ਚੁਣੀਆਂ। ਉਹ ਵਾਕਈ ਕਿਸੇ ਸ਼ਾਇਰ ਨੇ ਕਿਹਾ ਸੀ ਪੰਜ ਲਾਈਨਾਂ ਚਾਹੀਦੀਆਂ ਪੱਤਰਕਾਰ ਨੂੰ, ਪੂਰੀ ਖਬਰ ਬਣਾ ਦਿੰਦੇ, ਹੈਡਲਾਈਨ ਛਾਪ ਦਿੰਦੇ ਆ। ਉਹ ਗੱਲ ਬਿਲਕੁਲ ਸੱਚ ਹੈ। ਪੰਜ ਗੱਲਾਂ ਕਿਹੜੀਆਂ ਸੀ ਜੀ? ਇੱਥੋਂ ਜੀ ਸੰਧੂਆ ਹਾਰ ਗਿਆ ਜੀ, ਇੱਥੋਂ ਜੀ ਮੀਤ ਹੇਰ ਹਾਰ ਗਿਆ ਜੀ, ਇੱਥੋਂ ਜੀ ਭਰਾਜ ਹਾਰ ਗਈ ਜੀ, ਇੱਥੋਂ ਜੀ ਫਲਾਨਾ ਹਾਰ ਗਿਆ ਜੀ। ਸਿਰਫ ਇਹੀ ਗੱਲਾਂ ਤੁਹਾਡੇ ਚੈਨਲ ਤੇ ਉਸ ਦਿਨ ਚੱਲੀਆਂ ਸੀ। ਤੁਸੀਂ ਇਹ ਖਬਰ ਪਾਈ ਕਿ ਇੱਥੋਂ ਆਮ ਆਦਮੀ ਪਾਰਟੀ ਜਿੱਤ ਗਈ ਹੈ, ਕਿਉਂਕਿ ਤੁਸੀਂ ਕਹਿਣਾ ਨਹੀਂ ਚਾਹੁੰਦੇ ਉਹਨਾਂ ਦੀ ਜਿੱਤ ਹੋ ਗਈ ਹੈ। ਸੋ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਾਦਲਾਂ ਦੀ ਰੀੜ੍ਹ ਦੀ ਹੱਡੀ ਹੈ ਨਾ ਜਿਹੜੀ, ਉਹ ਦਬਾ ਦਿੱਤੀ ਹੈ। ਤੇ ਹੁਣ ਅੱਗੇ ਬਾਦਲ ਦੇ ਉੱਤੇ ਬਿਆਨ ਤੁਹਾਡੇ ਸਾਹਮਣੇ ਆਉਂਦਾ ਦਿਖਾਵਾਂਗੇ ਕਿ ਮਨਿੰਦਰ ਸਿੱਧੂ ਦੇ ਹੱਕ ਦੇ ਵਿੱਚ ਪੱਕਾ ਸੁਖਬੀਰ ਸਿੰਘ ਬਾਦਲ ਦਾ ਸਵੇਰੇ ਬਿਆਨ ਆਊਗਾ। ਤੇ ਯਾਦ ਰੱਖਿਓ ਇਸ ਗੱਲ ਨੂੰ, ਇੱਥੋਂ ਇਹ ਹੁਣ ਫੜੇ ਵੀ ਜਾਣਗੇ। ਸੁਖਬੀਰ ਬਾਦਲ ਬਿਆਨ ਦੇਊਗਾ ਇਸ ਗੱਲ ਤੇ? ਇਹ ਗੱਲ ਮੈਂ ਦਾਅਵੇ ਨਾਲ ਕਹਿਣਾ, ਜੇ ਨਾ ਦੇਵੇ ਤਾਂ ਗਾਰੰਟੀ ਹੈ। ਸੋ ਮੇਰੀ ਬੇਨਤੀ ਸਾਰੇ ਪੱਤਰਕਾਰ ਭਰਾਵਾਂ ਨੂੰ ਆ ਵੀ ਜੇ ਨਿਰਪੱਖਤਾ ਪੱਤਰਕਾਰੀ ਹੈਗੀ ਆ, ਤੁਹਾਨੂੰ ਸਲਾਮ ਆ ਯਾਰ, ਪਰ ਜਿਹੜੇ ਲੋਕ ਤੁਹਾਨੂੰ ਸੁਣਦੇ ਨੇ ਉਹਨਾਂ ਨੂੰ ਤੁਸੀਂ ਬੜੀ ਧੁੰਦ ਦੇ ਵਿੱਚ ਰੱਖਿਆ, ਬਿਨਾਂ ਠੰਡ ਤੋਂ ਧੁੰਦ ਦੇ ਵਿੱਚ ਰੱਖਿਆ। ਤੁਸੀਂ ਬਾਦਲਾਂ ਦੇ ਹਵਾਲੇ ਦੇ ਵਿੱਚੋਂ ਇੱਕ ਗੱਲ ਕੱਢਦੇ ਹੋ, ਮੁੱਖ ਮੰਤਰੀ ਤੇ ਲਾ ਦਿੰਦੇ ਹੋ। ਜੇ ਮੁੱਖ ਮੰਤਰੀ ਐਡਾ ਮਾੜਾ ਹੈ, ਤੇ ਫਿਰ ਲੋਕਾਂ ਨੇ ਚੁਣਿਆ ਕਿਉਂ ਪਿਆ? ਉਹਨੂੰ ਲਾਹ ਕਿਉਂ ਨਹੀਂ ਲੈਂਦੇ ਕੁਰਸੀ ਤੋਂ? ਸਵਾਲ ਬਹੁਤ ਵੱਡੇ ਨੇ, ਯਾਦ ਰੱਖਿਓ ਇਸ ਗੱਲ ਨੂੰ। ਤੇ ਜਿਹੜਾ ਅਦਾਲਤ ਦੇ ਉੱਤੇ ਅਟੈਕ ਕਰਨ ਦਾ ਕੋਸ਼ਿਸ਼ ਕਿਸੇ ਮੁਲਕ ਦੀ ਸਾਜ਼ਿਸ਼ ਹੈ ਜਿਹੜੀ, ਉਹ ਜਿਹੜਾ ਕਿ ਮੁਲਕ ਹੈ, ਉਹ ਗਵਾਂਢੀ ਸਾਡਾ ਪਾਕਿਸਤਾਨ ਵੀ ਹੋ ਸਕਦਾ ਹੈ, ਕਿਉਂਕਿ ਬੰਬ ਨਾਲ ਉਡਾਉਣ ਦੀ ਧਮਕੀ ਸਾਡੀ ਚੰਡੀਗੜ੍ਹ ਅਦਾਲਤ ਨੂੰ ਦਿੱਤੀ ਗਈ ਹੈ। ਉੱਥੇ ਭਾਈ ਪੁਲਿਸ ਤੇ ਪੁਲਿਸ ਤਾਇਨਾਤ ਕੀਤੀ ਗਈ ਹੈ। ਇਹ ਖਬਰਾਂ ਅੱਜ ਨਿਕਲ ਕੇ ਸਾਹਮਣੇ ਆਈਆਂ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
CM Bhagwant ਮਾਨ ਦੀ ਆਵਾਮ ਦੇ ਵਿੱਚ ਛਵੀ ਖਰਾਬ ਕਰਨੇ ਵਾਸਤੇ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਇੱਕ ਨਿੱਜੀ ਚੈਨਲ ਦੇ ਉੱਤੇ ਜਿਹੜੀਆਂ ਵੈ ਉਹ CM Bhagwant ਮਾਨ ਦੇ ਖਿਲਾਫ ਝੂਠੀਆਂ ਖਬਰਾਂ ਪਾਈਆਂ ਜਾਂਦੀਆਂ ਐ ਔਰ ਉਹਨਾਂ ਨੂੰ ਵਾਇਰਲ ਕੀਤਾ ਜਾਂਦਾ ਹੈਗਾ ਵੈ ਆਵਾਮ ਦੇ ਵਿੱਚ, ਕਿ ਜਿਸ ਦੀ ਵਜ੍ਹਾ ਤੋਂ CM Bhagwant ਮਾਨ ਦੀ ਆਵਾਮ ਦੇ ਵਿੱਚ ਜਿਹੜੀ ਹੈ ਉਹ ਛਵੀ ਖਰਾਬ ਹੋਵੇ ਔਰ ਤਾਸੁਰ ਜਿਹੜਾ ਲੋਕ ਅੱਛਾ ਉਹਨਾਂ ਦੇ ਬਾਰੇ ਕਰਨ ਡਏ ਹੈਗੇ ਆ ਉਹ ਗਲਤ ਹੋ ਜਾਵੇ। ਇਸ ਵਾਸਤੇ ਇੱਕ ਨਿੱਜੀ ਚੈਨਲ ਦੇ ਉੱਤੇ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਉਹਨਾਂ ਦੇ ਨਾਮ ਦੇ ਨਾਲ ਪਾਈਆਂ ਜਾਂਦੀਆਂ ਹੈਗੀਆਂ ਵਾ। ਤੇ ਹੁਣ ਜਿਹੜੀ ਖਬਰ ਪਾਈ ਗਈ ਸੀਗੀ, ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ CM Bhagwant ਮਾਨ ਦੇ ਬੂਟਾਂ ਦੀ ਰਾਖੀ ਦੋ ਪੁਲਿਸ ਵਾਲੇ ਕਰਦੇ ਐ, ਜਿਨ੍ਹਾਂ ਦਾ ਨਾਮ ਦੱਸਿਆ ਗਿਆ, ਉਹ ਕੈਮਰੇ ਦੇ ਸਾਹਮਣੇ ਆਏ ਔਰ ਉਹਨਾਂ ਨੇ ਹਕੀਕਤ ਦੱਸੀ ਕਿ ਇਸ ਖਬਰ 'ਚ ਕੋਈ ਸੱਚਾਈ ਨਹੀਂ ਹੈਗੀ, ਇਹ ਸਰਾਸਰ ਝੂਠ ਹੈ। ਨਾ ਹੀ ਸਾਨੂੰ ਕੋਈ CM Bhagwant ਮਾਨ ਵੱਲੋਂ ਆਰਡਰ ਮਿਲਿਆ ਤੇ ਨਾ ਹੀ ਅਸੀਂ ਉਹਦੇ ਬੂਟਾਂ ਦੀ ਰਾਖੀ ਕਰਦੇ ਆ। ਉਸ ਤੋਂ ਇਲਾਵਾ ਜਿਹੜੇ ਸੈਸ਼ਨ ਦੇ ਵਿੱਚ ਗੁਫ਼ਤਗੂ ਹੋਈ ਹੈ, ਉਹਨوں اوہ وی ਗਲਤ ਰੰਗ ਦੇ ਕੇ ਬਿਆਨ ਕੀਤਾ ਗਿਆ ਹੈਗਾ ਵੈ, ਆਵਾਮ ਦੇ ਵਿੱਚ ਲਿਆਂਦਾ ਗਿਆ ਹੈਗਾ ਵੈ, ਜਿਸ ਤੋਂ ਬਾਅਦ CM Bhagwant ਮਾਨ ਤੱਕ ਖਬਰ ਪਹੁੰਚਦੀ ਹੈ ਔਰ ਉਹ ਉਸ ਪੱਤਰਕਾਰ ਦੇ ਉੱਤੇ ਜਿਹੜਾ ਵੈ ਸ਼ਿਕੰਜਾ ਟਾਈਟ ਕਰਦੇ ਹੈਗੇ ਆ ਔਰ ਉਹਦੀ ਗ੍ਰਿਫਤਾਰੀ ਹੁੰਦੀ ਹੈਗੀ ਆ, ਉਹਦੇ ਖਿਲਾਫ ਜਿਹੜਾ ਵੈ ਉਹ ਆਪਰੇਸ਼ਨ ਕੀਤਾ ਜਾਂਦਾ ਹੈਗਾ ਵੈ। ਕਿਉਂਕਿ ਉਹ ਪੱਤਰਕਾਰ ਜਿਹੜਾ ਕਿ ਨਿਰਪੱਖ ਆਪਣੇ ਆਪ ਨੂੰ ਪੱਤਰਕਾਰ ਕਹਿੰਦਾ ਵੈ, ਉਹ ਸਾਰੀਆਂ ਖਬਰਾਂ ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਲਾਉਂਦਾ ਹੈਗਾ ਵੈ। ਉਹ ਸੁਖਬੀਰ ਸਿੰਘ ਬਾਦਲ ਦੀ ਚਮਚਾਗੀਰੀ ਕੀਤੀ ਜਾਂਦੀ ਹੈਗੀ ਹੈ। ਸੁਖਬੀਰ ਸਿੰਘ ਬਾਦਲ ਤੇ ਬਾਦਲ ਪਰਿਵਾਰ ਦਾ ਜਿਹੜਾ ਵੈ ਉਹ ਇਮੇਜ ਬਿਹਤਰ ਬਣਾਉਣ ਲਈ ਇਹਨਾਂ ਦੇ ਖਿਲਾਫ ਇਹਨਾਂ ਦੀਆਂ ਚੰਗੀਆਂ ਚੰਗੀਆਂ ਖਬਰਾਂ ਲਾਈਆਂ ਜਾਂਦੀਆਂ, ਜਦਕਿ CM Bhagwant ਮਾਨ ਦੀ ਛਵੀ ਖਰਾਬ ਕਰਨੇ ਲਈ ਹਮੇਸ਼ਾ ਉਹ ਖਬਰਾਂ ਕੱਢ ਕੇ ਲਾਈਆਂ ਜਾਂਦੀਆਂ ਹੈ ਜਿਹਦੇ ਨਾਲ ਆਵਾਮ ਦੇ ਵਿੱਚ ਉਹਨਾਂ ਦਾ ਇਮੇਜ ਖਰਾਬ ਹੋ ਜਾਵੇ। ਉਸ ਪੱਤਰਕਾਰ ਜਿਹੜਾ ਕਿ Sukhbir Singh Badal ਦੀ ਰੀੜ੍ਹ ਦੀ ਹੱਡੀ ਬਣਿਆ ਹੋਇਆ ਸੀਗਾ, ਉਹ ਹੁਣ CM Bhagwant ਮਾਨ ਦੇ ਹੱਥੇ ਚੜ੍ਹ ਗਿਆ ਹੈਗਾ ਵੈ। ਵੀਰੋ, ਬਾਕੀ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।